ਸ੍ਰੀ ਅਸਿਧੁਜ ਜਬ ਭਏ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਤ ਫਲ ਪਾਵੈ ਸੋਈ, ਦੂਖ ਨ ਤਿਸੈ ਬਿਆਪਤ ਕੋਈ। ਅੜਿੱਲ। ਸੁਣੈ ਗੁੰਗ ਜੋ ਯਾਹਿ ਸੋ ਰਸਨਾ ਪਾਵਈ, ਸੁਣੈ ਮੂੜ ਚਿਤ ਲਾਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਬਾਬਾ ਨੌਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਇਹ ਵੀ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਹੈ ਤੇ ਇਹਦੀ ਮਾਨਤਾ ਬਹੁਤ ਹੀ ਜ਼ਿਆਦਾ ਹੈਗੀ ਹੈ। ਕਹਿੰਦੇ ਕਿ ਜਦ ਵੀ ਕਿਸੇ ਨੇ ਇੱਥੋਂ ਜਾਣਾ ਹੋਵੇ, ਇੱਥੋਂ ਆਉਂਦੇ ਜਾਂਦੇ ਸਾਧ ਸੰਗਤ ਰੋਕ ਕੇ ਅਰਦਾਸ ਕਰਕੇ ਫਿਰ ਅੱਗੇ ਜਾਂਦੀ ਹੈ। ਤੇ ਆਓ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਖਾਲਸਾ ਫਤਿਹ। ਇਹ ਜਿਹੜੀ ਸਾਰੀ ਸੰਗਤ ਦੇਖਦੇ ਪਏ ਹੋ, ਸਾਰੀ ਸੰਗਤ ਮੱਥਾ ਟੇਕ ਕੇ ਜਾਏਗੀ ਹੁਣੇ। ਵਾਹਿਗੁਰੂ ਜੀ, ਹੁਣ ਅਸੀਂ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਟਾਹਲਾ ਸਾਹਿਬ ਦੇ। ਆਪ ਜੀ ਨੇ ਦੇਖਿਆ ਉੱਥੇ ਬਾਬਾ ਨੌਰ ਸਿੰਘ ਜੀ ਦੀ ਸਮਾਧ ਤੋਂ ਸਿੱਧਾ ਜਾ ਕੇ 1 ਕਿਲੋਮੀਟਰ ਤੋਂ ਪਹਿਲਾਂ ਹੀ ਹੈਗਾ ਸਿੱਧੇ ਹੱਥ ਨੂੰ ਗੁਰਦੁਆਰਾ ਸਾਹਿਬ। ਤੇ ਆਓ ਅਸੀਂ ਆਪ ਜੀ ਨੂੰ ਉੱਥੇ ਲੈ ਕੇ ਚੱਲਦੇ ਹਾਂ ਤੇ ਉੱਥੇ ਦਾ ਵੀ ਇਤਿਹਾਸ ਤੁਹਾਨੂੰ ਸਰਵਣ ਕਰਾਉਂਦੇ ਹਾਂ। ਬਹੁਤ ਹੀ ਵੱਡਾ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ। ਚਲੋ ਵਾਹਿਗੁਰੂ ਜੀ, ਇਹ ਹੈਗਾ ਗੁਰਦੁਆਰਾ ਸਾਹਿਬ ਦੀ ਐਂਟਰੈਂਸ। ਦੇਖੋ, ਬਹੁਤ ਹੀ ਵੱਡੀ ਐਂਟਰੈਂਸ ਬਣਾ ਰੱਖੀ ਹੈ ਤੇ ਅੰਦਰ ਜਾ ਕੇ ਹੈਗਾ ਗੁਰਦੁਆਰਾ ਸਾਹਿਬ। ਤੇ ਅਸੀਂ ਆਪ ਜੀ ਨੂੰ ਅੰਦਰ ਜਾ ਕੇ ਦਰਸ਼ਨ ਵੀ ਕਰਾਉਂਦੇ ਹਾਂ ਤੇ ਨਾਲੇ ਇਤਿਹਾਸ ਨਾਲ ਵੀ ਤੁਹਾਨੂੰ ਦੱਸਦੇ ਹਾਂ ਕਿ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ। ਉਹ ਕਿੰਨੇ ਵਧੀਆ ਬਣਾ ਰੱਖਿਆ। ਅੰਦਰ ਐਂਟਰੈਂਸ ਕਰਦੇ ਸਾਰ ਹੀ ਦੇਖੋ ਪੇੜ ਲਗਾ ਰੱਖੇ ਹੈ। ਤੇ ਉਹ ਸੀ ਲੈਫਟ ਹੈਂਡ ਸਾਈਡ ਪਾਰਕਿੰਗ ਦਾ। ਤੇ ਹੁਣ ਅਸੀਂ ਆਪ ਜੀ ਨੂੰ ਦੇਖੋ, ਬਹੁਤ ਹੀ ਵਧੀਆ ਵਿੱਚ ਇਹਨਾਂ ਨੇ ਫਾਊਂਟੇਨ ਲਗਾ ਰੱਖਿਆ। ਹੁਣ ਇਸ ਟਾਈਮ ਕੰਮ ਚੱਲਦਾ ਪਿਆ, ਤਾਂ ਕਰਕੇ ਬੰਦ ਹੋਇਆ ਪਿਆ। ਖੰਡਾ ਲਗਾ ਰੱਖਿਆ ਤੇ ਖੰਡਾ ਉੱਤੇ ਲੱਗਿਆ ਹੋਇਆ ਤੇ ਰਾਤੀ ਬਹੁਤ ਵਧੀਆ ਨਜ਼ਾਰਾ ਹੁੰਦਾ। ਮੈਂ ਸੰਗਤਾਂ ਨੂੰ ਪੁੱਛਿਆ ਸੀ, ਇਹ ਦੇਖੋ ਹਜੇ ਤੇ ਕਾਰ ਸੇਵਾ ਚੱਲਦੀ ਪਈ ਹੈ, ਕੰਮ ਚੱਲਦਾ ਪਿਆ। ਕਹਿੰਦੇ ਬਹੁਤ ਹੀ ਵਧੀਆ ਦੇਖਣ ਲਾਇਕ ਹੁੰਦਾ ਔਰ ਬਹੁਤ ਹੀ ਵਧੀਆ ਲੱਗਦਾ ਪਿਆ ਸੀ। ਸੰਗਤਾਂ ਬਹੁਤ ਆਈਆਂ ਹੋਈਆਂ ਸੀ। ਕਿਲੇ ਉਸ ਦਿਨ ਚੁਪਹਿਰਾ ਸਾਹਿਬ ਕੱਟ ਕੇ ਸਾਰੀ ਸੰਗਤਾਂ ਬਾਬਾ ਨੌਰ ਸਿੰਘ ਦੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਇੱਥੇ ਆਉਂਦੀਆਂ, ਉਹਦੇ ਬਾਅਦ ਜਾਂਦੀਆਂ ਲਕੀਰ ਸਾਹਿਬ। ਤੇ ਬਹੁਤ ਹੀ ਵਧੀਆ ਹੈ। ਆਪ ਜੀ ਸਾਡੀ ਵੀਡੀਓ ਨਾਲ ਬਣੇ ਰਹੋ ਤੇ ਅਸੀਂ ਐਪੀਸੋਡ ਦੀ ਤਰ੍ਹਾਂ ਆਪ ਜੀ ਨੂੰ ਦੱਸਾਂਗੇ ਕਿ 1 ਐਪੀਸੋਡ, 2 ਐਪੀਸੋਡ ਕਰਕੇ। ਆਓ ਅਸੀਂ ਆਪ ਜੀ ਨੂੰ ਪਹਿਲੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਰਵਣ ਕਰਾਉਂਦੇ ਹਾਂ, ਜੋ ਕਿ ਬਹੁਤ ਹੀ ਵੱਡਾ ਇਤਿਹਾਸ ਹੈਗਾ ਕਿ ਗੁਰੂ ਮਹਾਰਾਜ ਜੀ ਇੱਥੇ ਆਏ ਸੀ, ਮਤਲਬ ਪਿੱਛੋਂ ਆਏ ਸੀ ਤੇ ਇੱਥੇ ਜਾ ਕੇ ਗੁਰੂ ਮਹਾਰਾਜ ਜੀ ਸ਼ਹੀਦ ਹੋਏ ਸੀ। ਤੇ ਆਓ ਆਪ ਜੀ ਨੂੰ ਅਸੀਂ ਪੂਰੀ ਚੀਜ਼ ਦੱਸਦੇ ਹਾਂ।
ਵਾਹਿਗੁਰੂ ਜੀਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ 12 ਮਿਸਲ ਦੇ ਸਰਦਾਰ ਵੀ ਸਨ ਤੇ ਇਹ ਆਪ ਜੀ ਦਰਸ਼ਨ ਕਰਦੇ ਪਏ ਹੋ ਗੁਰਦੁਆਰਾ ਟਾਹਲਾ ਸਾਹਿਬ। ਸਾਡੀ ਵੀਡੀਓ ਦੇ ਰਾਹੀਂ ਆਪ ਜੀ ਨੂੰ ਅਸੀਂ ਦਰਸ਼ਨ ਕਰਾਉਂਦੇ ਪਏ ਹਾਂ ਤੇ ਨਾਲੇ ਇਤਿਹਾਸ ਵੀ ਸਾਂਝਾ ਕਰਾਂਗੇ। ਹੁਣ ਇਹ ਉਹ ਪਾਵਨ ਪਵਿੱਤਰ ਸਥਾਨ ਹੈ ਵਾਹਿਗੁਰੂ ਜੀਓ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਲੜਾਈ ਕਰਦੇ ਕਰਦੇ ਇੱਥੇ ਸ਼ਹੀਦ ਹੋ ਗਏ ਸੀ। ਤੇ ਤਦ ਉਸ ਸਮੇਂ ਨੇ ਕਿਹਾ ਸੀ ਕਿ ਹੇ ਪਰਮਾਤਮਾ, ਮੈਂ ਹੋਣੀ ਆ, ਮੈਂ ਤੁਹਾਡੇ ਨਾਲ ਹੋਣੀ ਹੈ, ਬਸ ਇੰਨੀ ਹੀ ਤੁਹਾਡੀ ਲਿਖੀ ਸੀ, ਹੁਣ ਇਹ ਤੋਂ ਜ਼ਿਆਦਾ ਨਹੀਂ। ਤੇ ਗੁਰੂ ਮਹਾਰਾਜ ਜੀ ਨੇ ਆਪਣੇ ਵਚਨ ਪੰਜ ਪਿਆਰਿਆਂ ਨੇ ਯਾਦ ਕਰਾਇਆ। ਆਪ ਜੀ ਦੇਖਦੇ ਪਏ ਹੋ ਕਿ ਗੁਰੂ ਮਹਾਰਾਜ ਜੀ ਦਾ ਲੈਫਟ ਸਾਈਡ ਵਿੱਚ ਸਰ ਸੀ ਤੇ ਰਾਈਟ ਹੈਂਡ ਸਾਈਡ ਵਿੱਚ ਖੰਡਾ ਫੜਿਆ ਹੋਇਆ ਸੀ। ਤੇ ਜਦ ਪੰਜ ਪਿਆਰਿਆਂ ਨੇ ਉਹਨਾਂ ਦਾ ਵਚਨ ਯਾਦ ਕਰਾਇਆ ਕਿ ਗੁਰੂ ਮਹਾਰਾਜ ਜੀ, ਆਪ ਜੀ ਨੇ ਕਿਹਾ ਸੀ ਅਸੀਂ ਲਾਸਟ ਆਪਣਾ ਸਵਾਸ ਅਸੀਂ ਹਰਿਮੰਦਰ ਸਾਹਿਬ ਜਾ ਕੇ ਤੇ ਅਸੀਂ ਛੱਡਾਂਗੇ, ਕਰਾਂਗੇ ਤੇ ਅਸੀਂ ਉੱਥੇ ਜਾ ਕੇ ਗੁਰੂ ਮਹਾਰਾਜ ਜੀ ਨੂੰ ਨਤਮਸਤਕ ਹੋਵਾਂਗੇ, ਤੇ ਇਹ ਕੀ ਹੋ ਗਿਆ ਗੁਰੂ ਮਹਾਰਾਜ ਜੀ? ਤੇ ਫਿਰ ਸਮੇਂ ਕਹਿੰਦਾ, ਨਹੀਂ, ਬਸ ਤੁਹਾਡੀ ਇੰਨੀ ਹੀ ਲਿਖੀ ਸੀ। ਤਦ ਗੁਰੂ ਮਹਾਰਾਜ ਜੀ ਨੇ ਪੰਜ ਪਿਆਰਿਆਂ ਨੂੰ ਅਰਦਾਸ ਕਰਨ ਨੂੰ ਕਿਹਾ। ਉਹਨਾਂ ਨੇ ਅਰਦਾਸ ਕੀਤੀ। ਅਰਦਾਸ ਕਰਨ ਦੇ ਬਾਅਦ ਉਹਨਾਂ ਦਾ ਕਰਿਸ਼ਮਾ ਇੱਦਾਂ ਦਾ ਹੋਇਆ ਤੇ ਉਹਨਾਂ ਨੇ ਆਪਣਾ ਸਰ ਲੈਫਟ ਸਾਈਡ 'ਤੇ ਰੱਖ ਕੇ ਤੇ ਰਾਈਟ ਸਾਈਡ ਵਿੱਚ ਖੰਡਾ ਫੜ ਕੇ ਮੁਗਲਾਂ ਨਾਲ ਲੜਦੇ ਰਹੇ। ਉਹ ਮੁਗਲ ਵੀ ਦੇਖ ਕੇ ਇਹ ਸਾਰੀ ਚੀਜ਼ਾਂ ਖੇਡ ਕੌਤਕ ਦੇਖ ਕੇ ਤੇ ਉਹ ਡਰ ਕੇ ਭੱਜਦੇ ਪਏ ਸੀ। ਹੁਣ ਅਸੀਂ ਆਪ ਜੀ ਨੂੰ ਦਿਖਾ ਰਹੇ ਹਾਂ, ਇਹ ਜਿਹੜਾ ਬਣਿਆ ਹੋਇਆ ਨਾ, ਆਪ ਜੀ ਸਾਡੀ ਵੀਡੀਓ ਦੇ ਰਾਹੀਂ ਤੁਸੀਂ ਦੇਖਦੇ ਪਏ ਹੋ, ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਸਰ ਧੜ ਅਲੱਗ ਹੋਇਆ ਸੀ ਇਹ ਜੀ। ਤੇ ਵਾਹਿਗੁਰੂ ਜੀਓ, ਇਹ ਉਹਨਾਂ ਦੀ ਯਾਦ ਵਿੱਚ ਸ਼ਹੀਦੀ ਸਥਾਨ ਇੱਥੇ ਸਥਾਪਿਤ ਕੀਤਾ ਹੋਇਆ ਹੈ। ਤੇ ਅੱਜ ਵੀ ਇੱਥੇ ਜਾ ਜਾ ਕੇ ਜਦ ਅਰਦਾਸ ਕਰਦੇ ਆ ਨਾ, ਤੇ ਇੱਦਾਂ ਹੀ ਲੱਗਦਾ ਹੈ ਕਿ ਗੁਰੂ ਮਹਾਰਾਜ ਜੀ ਇੱਥੇ ਹੀ ਹੈਗੇ ਆ। ਉਹ ਸਾਰੀ ਚੀਜ਼ਾਂ ਨਾ ਅੱਖਾਂ ਦੇ ਸਾਹਮਣੇ ਆ ਜਾਂਦੀ ਹੈ ਕਿ ਕੀ ਹੋਇਆ ਹੋਏਗਾ ਤਦ ਦੇ ਸਮੇਂ ਵਿੱਚ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ 75 ਸਾਲ ਦੇ ਸੀ ਤੇ ਅਸੀਂ ਅੱਜ ਛੋਟੇ ਛੋਟੇ ਬੱਚੇ ਜਾਂ ਕਹਿ ਲਓ ਅੱਜ ਕੱਲ੍ਹ ਦੇ ਟਾਈਮ ਵਿੱਚ 10 ਕਿਲੋ ਦਾ ਹੱਥ 'ਚ ਨਹੀਂ ਸਮਾਨ ਫੜ ਸਕਦੇ। ਤੇ 1.25 ਮਣ ਦਾ ਸੀ ਉਹਨਾਂ ਦਾ ਖੰਡਾ ਸਾਹਿਬ, ਕਿ ਬਹੁਤ ਹੀ ਜ਼ਿਆਦਾ ਵੱਡਾ ਸੀ। ਤੇ ਤੁਸੀਂ ਯਕੀਨ ਮੰਨੋ ਕਿ ਕਿੰਨੀ ਪਾਵਰ ਹੋਏਗੀ ਔਰ ਕਿੰਨਾ ਗੁੱਸਾ ਸੀ, ਕਿੰਨਾ ਰੋਸ ਸੀ ਉਹਨਾਂ 'ਤੇ ਕਿ ਅਫਗਾਨਾਂ ਨੇ ਗੁਰੂ ਘਰ ਵਿੱਚ ਹਮਲਾ ਕੀਤਾ ਤੇ ਸਾਰੀ ਚੀਜ਼ਾਂ ਉਹਨਾਂ ਨੇ ਸੰਭਾਲੀਆਂ ਤੇ ਉਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰ ਛੁਡਾਉਣ ਵਾਸਤੇ ਉਹਨਾਂ ਨੇ ਇੰਨੇ ਗੁੱਸੇ ਵਿੱਚ ਲੜਾਈ ਕੀਤੀ ਕਿ ਆਪਣਾ ਉਹਨਾਂ ਨੂੰ ਪਤਾ ਨਹੀਂ ਚੱਲਿਆ ਕਿ ਕਿਰਪਾਨ, ਆਪਣਾ ਵੀ ਖੰਡਾ ਉਹਨਾਂ ਦੇ ਫਿਰ ਗਿਆ।
ਤੇ ਜਦ ਸਭ ਪੰਜ ਪਿਆਰਿਆਂ ਨੇ ਅਰਦਾਸ ਕੀਤੀ, ਅਰਦਾਸ ਕਰਨ ਦੇ ਬਾਅਦ ਉਹਨਾਂ ਨੇ ਜਦ ਕਰਿਸ਼ਮਾ ਹੋਇਆ, ਉਹ ਫਿਰ ਤੋਂ ਜੰਗ ਸਟਾਰਟ ਕੀਤੀ। ਤਦ ਸਮੇਂ ਵੀ, ਯਕੀਨ ਮੰਨੋ, ਸਮੇਂ ਵੀ ਉਸ ਟਾਈਮ ਡਰ ਗਿਆ ਸੀ, ਉਹ ਕਾਲ ਵੀ ਡਰ ਗਿਆ ਸੀ। ਜੇ ਉਸ ਸਮੇਂ ਉਹ ਕਾਲ ਖੁਦ ਜੇ ਅਗਰ ਬਾਬਾ ਦੀਪ ਸਿੰਘ ਜੀ ਦੇ ਅੱਗੇ ਵੀ ਆ ਜਾਂਦਾ ਨਾ, ਤੇ ਸਹੀ ਮੰਨੋ ਵਾਹਿਗੁਰੂ ਜੀਓ, ਬਾਬਾ ਦੀਪ ਸਿੰਘ ਜੀ ਨੇ ਉਹਨਾਂ ਨੂੰ ਵੀ ਨਹੀਂ ਛੱਡਣਾ ਸੀ। ਸਹੀ ਮਾਇਨੇ ਵਿੱਚ ਕਾਲ ਵੀ ਉਸ ਸਮੇਂ ਬਹੁਤ ਜ਼ਿਆਦਾ ਡਰ ਗਿਆ ਸੀ। ਕਹਿੰਦੇ ਕਿ ਹੇ ਪਰਮਾਤਮਾ, ਜੇ ਅਗਰ ਮੈਂ ਕਾਲ ਹਾਂ, ਜਦ ਤੁਸੀਂ ਮੇਰੀ ਨਹੀਂ ਹੋਣ ਦੇਣੀ ਤੇ ਦੁਨੀਆ ਵੀ ਨਹੀਂ ਡਰੇਗੀ। ਕਹਿੰਦੇ ਤੂੰ ਚੁੱਪ ਕਰਕੇ ਬਹਿ ਜਾ, ਅੱਜ ਤੇਰੀ ਨਹੀਂ ਚੱਲਣ ਦੇਣੀ, ਅੱਜ ਸਿਰਫ ਗੁਰੂ ਰਾਮਦਾਸ ਮਹਾਰਾਜ ਜੀ ਦੀ ਚੱਲਣੀ ਹੈ ਤੇ ਅਸੀਂ ਉਹੀ ਕਰਨਾ ਜੋ ਕਿ ਅਸੀਂ ਸੋਚਿਆ ਹੋਇਆ, ਤੇ ਤੂੰ ਹਜੇ ਆਰਾਮ ਨਾਲ ਸਾਈਡ ਹੋ ਕੇ ਬਹਿ ਜਾ ਤੇ ਹੁਣ ਵਿੱਚ ਨਾ ਆਈਂ, ਜੇ ਤੂੰ ਵਿੱਚ ਆਇਆ ਤੇ ਤੇਰਾ ਵੀ ਗਾਟਾ ਲਾਹ ਦਾਂਗੇ। ਕਹਿਣ ਦਾ ਭਾਵ ਸ਼ਹੀਦ ਬਾਬਾ ਦੀਪ ਸਿੰਘ ਜੀ ਸੱਚ ਦੇ ਪਿੱਛੇ ਆਪਣਾ ਆਪ ਵਾਰ ਦਿੰਦੇ ਹੈ ਔਰ ਉਹਨਾਂ ਨੇ ਕੀਤਾ ਵੀ। ਵਾਹਿਗੁਰੂ ਜੀਓ, ਇਸ ਸਥਾਨ ਤੋਂ ਹਰਿਮੰਦਰ ਸਾਹਿਬ 4 ਕਿਲੋਮੀਟਰ ਹੈ ਤੇ 4 ਕਿਲੋਮੀਟਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਲੜਦੇ ਹੋਏ ਗਏ। ਤੇ ਅਸੀਂ ਹੁਣ ਆਪ ਜੀ ਨੂੰ ਦਰਸ਼ਨ ਕਰਾਉਣ ਲੱਗੇ ਆ, ਜਿੱਥੇ ਸ਼ਰਧਾਲੂਆਂ ਦੀ ਜਦ ਮੰਗ ਪੂਰੀ ਹੋ ਜਾਂਦੀ ਹੈ, ਕੋਈ ਸ਼ਰਧਾ ਹੁੰਦੀ ਹੈ ਉਹਨਾਂ ਦੀ, ਕੁਝ ਅਰਦਾਸ ਕਰਦੇ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ, ਜਦੋਂ ਸਾਰੀ ਚੀਜ਼ਾਂ ਪੂਰੀਆਂ ਹੋ ਜਾਂਦੀਆਂ ਤੇ ਵਾਹਿਗੁਰੂ ਜੀ ਇਸ ਸਥਾਨ 'ਤੇ ਸੰਗਤ ਪਾਠ ਕਰਵਾਉਂਦੀ ਹੈ, ਅਖੰਡ ਪਾਠ ਕਰਵਾਉਂਦੀ ਹੈ। ਤੇ ਇਹ ਦੇਖ ਲਓ, ਪਾਠ ਹੁੰਦੇ ਵੀ ਪਏ ਹੈ, ਚੱਲਦੇ ਰਹਿੰਦੇ, ਲੜੀ ਚੱਲਦੀ ਰਹਿੰਦੀ ਹੈ ਅਖੰਡ ਪਾਠ ਦੀ ਤੇ ਇੱਥੇ ਰੁਕਦੇ ਨਹੀਂ ਹੈ ਪਾਠ ਕੋਲੇ। ਬਹੁਤ ਹੀ ਜ਼ਿਆਦਾ ਸੰਗਤਾਂ ਇੱਥੇ ਆਉਂਦੀਆਂ ਤੇ ਆਪਣੀ ਮਨੋਕਾਮਨਾ ਪੂਰੀਆਂ ਕਰਾਉਂਦੀਆਂ, ਜਿਨ੍ਹਾਂ ਦੇ ਜੋ ਵੀ ਹੁੰਦੇ ਹੈ ਉਹ ਕੰਮ ਪੂਰੇ ਹੁੰਦੇ, ਰਾਸ ਹੁੰਦੇ ਹੈ। ਤੇ ਇੱਥੇ ਡੇਟ ਲੈਣੀ ਪੈਂਦੀ ਹੈ, ਅਪੋਇੰਟਮੈਂਟ ਲੈਣੀ ਪੈਂਦੀ ਹੈ, ਅਗਲੇ ਸਾਲ ਤੱਕ ਦੀ ਡੇਟ ਨਹੀਂ ਮਿਲਦੀ। ਇਹ ਗੱਲ ਸੱਚ ਹੈਗੀ ਹੈ।
ਜਿਤੇ ਸੰਤ ਨਾਮ ਨਮਸਕਾਰ ਤਮ, ਜਿਤੇ ਅਰਜਨ ਭੇ ਨਮਸਕਾਰ ਤੇ। ਤੀਰੋ ਤਪੰਗੋ ਬੜੋ ਰਾਮ ਜੰਗੋ। ਜਿਤੇ ਅਰਜਨ ਭੇ ਨਮਸਕਾਰ ਤੇ। ਤੀਰੋ ਤਪੰਗੋ ਬੜੋ ਰਾਮ ਜੰਗੋ।
ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਮਹਾਰਾਜ ਜੀ ਇਸ ਸਥਾਨ ਤੋਂ 4 ਕਿਲੋਮੀਟਰ ਦਾ ਸਫ਼ਰ ਗੁਰੂ ਮਹਾਰਾਜ ਜੀ ਨੇ ਤੈਅ ਕੀਤਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਅਕਾਲ ਬੁੰਗਾ ਸਾਹਿਬ ਆਪ ਜੀ ਜਦ ਅਸੀਂ ਜਾਂਦੇ ਹਾਂ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ, ਉੱਥੇ ਸਥਾਪਿਤ ਹੈਗਾ। ਤੇ ਜਿਹੜੀ ਆਪ ਜੀ ਸਾਡੀ ਵੀਡੀਓ ਦੇ ਰਾਹੀਂ ਦਰਸ਼ਨ ਕਰਦੇ ਪਏ ਹੋ, ਇਹ ਉਹੀ ਅਕਾਲ ਬੁੰਗਾ ਸਾਹਿਬ ਹੈਗਾ ਤੇ ਜਿੱਥੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਸੀਸ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਭੇਟਾ ਕੀਤਾ ਸੀ।
ਵਾਹਿਗੁਰੂ ਜੀਓ, ਮੈਂ ਤੁਹਾਡੇ ਨਾਲ ਇੱਕ ਹੋਰ ਚੀਜ਼ ਗੱਲ ਸ਼ੇਅਰ ਕਰਨਾ ਚਾਹਾਂਗਾ। ਤੇ ਅਸੀਂ ਲੋਕ ਜਾਂਦੇ ਹਾਂ ਤੇ ਕੜਾਹ ਪ੍ਰਸ਼ਾਦ ਜਾ ਕੇ ਅਸੀਂ ਉੱਥੇ ਪ੍ਰਸ਼ਾਦ ਚੜ੍ਹਾਉਂਦੇ ਹਾਂ, ਤੇ ਉਸ ਸਮੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਸੀਸ ਦਾ ਪ੍ਰਸ਼ਾਦ ਚੜ੍ਹਾਇਆ ਸੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ। ਦੇਖੋ ਕਿੰਨੀ ਸੱਚੀ ਸੁੱਚੀ ਇਹ ਅਰਦਾਸ ਹੈ ਔਰ ਕਿੰਨਾ ਮਤਲਬ ਬਾਬਾ ਜੀ ਨੇ, ਮਤਲਬ ਕਹਿੰਦੇ ਨਾ ਕਿ ਅਗਰ ਕਿਸੇ ਨੂੰ ਪ੍ਰੇਮ ਕਰੋ ਹੈ ਨਾ, ਤਾਂ ਇੱਦਾਂ ਕਰੋ, ਤੇ ਮਹਾਰਾਜ ਜੀ ਨੇ ਉਹ ਚੀਜ਼ ਸਭ ਨੂੰ ਦਿਖਾਈ ਵੀ। ਤੇ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਉੱਥੇ ਅਕਾਲ ਬੁੰਗਾ ਸਾਹਿਬ ਹੈਗਾ, ਤੇ ਜਿਹੜੀ ਮੇਰੀ ਸੰਗਤ ਉੱਥੇ ਜਾਵੇ ਤੇ ਇਸੀ ਸਾਡੀ ਵੀਡੀਓ ਦੇ ਰਾਹੀਂ ਉਹ ਸਾਰੀ ਚੀਜ਼ਾਂ ਇਤਿਹਾਸ ਸੁਣ ਕੇ ਉੱਥੇ ਜਾ ਕੇ ਅਰਦਾਸ ਕਰਨ। ਤੇ ਕਹਿੰਦੇ ਸ਼ਹੀਦਾਂ ਦਾ ਪਹਿਰਾ ਬਹੁਤ ਡਾਢਾ ਹੁੰਦਾ ਜੀ। ਜੇ ਅਗਰ ਤੁਸੀਂ ਕੁਛ ਵੀ ਮੰਗਣਾ ਨਾ, ਉੱਥੇ ਜਾ ਕੇ ਅਰਦਾਸ ਕਰੋ, ਤੁਹਾਨੂੰ ਗੁਰੂ ਮਹਾਰਾਜ ਜੀ ਹਰ ਸਭ ਕੁਛ ਦੇਣਗੇ। ਸਾਨੂੰ ਤਾਂ ਬਹੁਤ ਕੁਛ ਮਿਲਿਆ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਹਾਨੂੰ ਵੀ ਮਿਲੇ। ਔਰ ਵਾਹਿਗੁਰੂ ਜੀਓ, ਨਾਮ ਦੀ ਦਾਤ ਬਖਸ਼ੋ।
ਜਿੱਥੇ ਸਤਿਗੁਰ ਨਾਮ ਨਮਸਕਾਰ ਕਰਨ, ਜਿੱਥੇ ਅੰਦਰ ਫੇਰ ਨਮਸਕਾਰ ਤੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ ਤੇ ਸਾਡਾ ਚੈਨਲ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਕਿ ਤਾਂ ਕਿ ਬੱਚਿਆਂ ਨੂੰ ਵੀ ਪਤਾ ਚੱਲੇ ਸਾਡੇ ਇਤਿਹਾਸ ਦੇ ਬਾਰੇ ਵਿੱਚ, ਉਹ ਵੀ ਕੇਸ ਕਤਲ ਨਾ ਕਰਾਉਣ ਤੇ ਉਹ ਵੀ ਵੱਧ ਤੋਂ ਵੱਧ ਜੁੜੇ, ਉਹਨਾਂ ਨੂੰ ਵੀ ਪਤਾ ਇਤਿਹਾਸ ਸਰਵਣ ਹੋਣਾ ਚਾਹੀਦਾ, ਉਹਨਾਂ ਨੂੰ ਪਤਾ ਚੱਲਣਾ ਚਾਹੀਦਾ। ਤੇ ਅੱਜ ਜੀ ਆਪ ਜੀ ਤੋਂ ਫਤਿਹ ਦੀ ਸਾਂਝ ਪਾਉਂਦੇ ਹਾਂ। ਫਿਰ ਤੋਂ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।